ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਗੁਰਦਾਸਪੁਰ ਦੀ ਪ੍ਰਾਈਵੇਟ ਟਰਾਂਸਪੋਰਟਰ ਆਪਰੇਟਰ ਯੂਨੀਅਨ ਵੱਲੋਂ ਅਜਿਹੀ ਰਿਕਸ਼ਾ ਚਾਲਕਾਂ ਦੀ ਮਨਮਾਨੀ ਦੇ ਖਿਲਾਫ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪ ਕੇ ਕਾਰਵਾਈ ਕਰਨ ਦੀ ਮੰਗ ਰੱਖੀ ਜੇ ਪ੍ਰਾਈਵੇਟ ਟਰਾਂਸਪੋਰਟਰ ਯੂਨੀਅਨ ਦੇ ਆਗੂਆਂ ਨੇ ਰੋਸ਼ ਜਤਾਇਆ ਕਿ ਹਰ ਸਾਲ ਉਹ ਹਜ਼ਾਰਾਂ ਰੁਪਏ ਦਾ ਟੈਕਸ ਦੇ ਤੌਰ ਤੇ ਪਰਦੇ ਹਨ ਤੇ ਰੂਟ ਲੈਣ ਵਾਸਤੇ ਵੀ ਪੈਸੇ ਦਿੰਦੇ ਹਨ ਪਰ ਹੀ ਰਿਕਸ਼ਾ ਚਾਲਕ ਬਿਨਾਂ ਕਿਸੇ ਟੈਕਸ ਦੇ ਬਿਨਾਂ ਕਿਸੇ ਆਰਸੀ ਦੇ ਬਿਨਾਂ ਕਿਸੇ ਰੂਟ ਦੇ ਹੀ ਸ਼ਹਿਰ ਘੁੰਮਦੀ 40 40 ਕਿਲੋਮੀਟਰ ਦੂਰ ਪਿੰਡਾਂ ਦੀ ਸਵਾਰੀ ਵੀ ਚੁੱਕ ਰਹੇ ਹਨ ਜਿਸ ਕਾਰਨ ਛੋਟੇ ਟਰਾਂਸਪੋਰਟਰਾਂ ਨੂੰ ਘਾਟਾ ਚੱਲਣਾ ਪੈ ਰਿਹਾ ਹੈ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਪੈਸੇ ਵਾਲੇ ਰਸੂਖਦਾਰ ਲੋਕਾਂ ਅਤੇ ਕੁਝ ਮੁਲਾਜ਼ਮਾਂ ਨੇ ਆਪਣੇ ਹੀ ਰਿਕਸ਼ਾ ਪਾਏ ਹੋਏ ਹਨ ਅਤੇ ਕਿਰਾਏ ਦੇ ਉੱਪਰ ਦਿੰਦੇ ਹੋਏ ਹਨ ਜਿਨ੍ਹਾਂ ਦਾ ਨਾ ਕੋਈ ਰੂਟ ਹੈ ਨਾ ਕੋਈ ਰੂਟ ਪਲਾਨ ਮੰਨਦੇ ਹਨ ਅਤੇ ਨਾ ਹੀ ਕਿਸੇ ਕਾਨੂੰਨ ਨੂੰ ਮੰਨਦੇ ਹਨ ਜਦ ਅਸੀਂ ਇਹਨਾਂ ਰਿਕਸ਼ਾ ਚਾਲਕਾਂ ਨੂੰ ਰੋਕਦੇ ਹਾਂ ਤਾਂ ਇਹ ਸਾਡੇ ਨਾਲ ਝਗੜਾ ਕਰਦੇ ਹਨ ਉਹਨਾਂ ਕਿਹਾ ਕਿ ਕਈ ਵਾਰ ਆਰਟੀਓ ਅਤੇ ਅਧਿਕਾਰੀਆਂ ਨੂੰ ਮੰਗ ਪੱਤਰ ਦੇ ਕੇ ਮੰਗ ਕਰ ਚੁੱਕੇ ਹਾਂ ਪਰ ਸਾਡੀ ਸੁਣਵਾਈ ਨਹੀਂ ਹੋ ਰਹੀ ਪ੍ਰਾਈਵੇਟ ਟਰਾਂਸਪੋਰਟਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਹਨਾਂ ਉੱਪਰ ਸਿਕੰਜਾ ਨਾ ਕਸਿਆ ਗਿਆ ਤਾਂ ਅਸੀਂ ਇਕੱਠੇ ਹੋ ਕੇ ਬੱਸਾਂ ਰੋਕ ਦੇਵਾਂਗੇ ਤੇ ਪ੍ਰਸ਼ਾਸਨਿਕ ਕੰਪਲੈਕਸ ਦੇ ਬਾਹਰ ਪਰਿਵਾਰਾਂ ਸਮੇਤ ਭੁੱਖ ਹੜਤਾਲ ਤੇ ਬੈਠ ਜਾਵਾਂਗੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਅਸੀਂ ਸਾਰੇ ਇਕੱਠੇ ਹੋਏ ਆ ਇਸ ਕਰਕੇ ਜਦੋਂ ਪਾਣੀ ਸਿਰ ਤੋਂ ਨਗ ਜਾਂਦਾ ਜੀ ਅਸੀਂ ਸੀਟੀ थाना ਐਸਐਸਪੀ ਡਿਪਟੀ ਸਾਹਿਬ ਸਾਰਿਆਂ ਕੋ ਪੰਗ ਪੱਤਰ ਭੇਜਿਆ ਗਿਆ ਵੀ ਆਟੋ ਈ ਰਿਕਸ਼ੇ ਵਾਲੇ ਜਿਹੜੇ ਆ ਜਿਨ੍ਹਾਂ ਦਾ ਕੋਈ ਨੰਬਰ ਨਹੀਂ ਕੋਈ ਕਾਗਜ਼ ਪੱਤਰ ਨਹੀਂ ਕੋਈ ਇਹੋ ਜਿਹਾ ਬਯੂਦਾ ਪ੍ਰੂਫ ਨਹੀਂ ਜਿਸ ਤੇ ਉਹ ਕਾਬੂ ਕਰ ਸਕੀ ਆ ਉਹ ਛਵਾਰੀਆਂ ਬਾਲ ਕੇ ਜਿੱਦਾਂ ਗਰਦਾਸਪੁਰ ਤੋਂ ਕਲਾਨੌਰ ਨੂੰ ਗਰਦਾਸਪੁਰ ਤੋਂ ਕਨਮਾਨ ਸਾਰ ਗਰਦਾਸਪੁਰ ਤੋਂ ਸਾਲਾ ਮਕੇਰੀਆਂ ਵੱਲ ਨੂੰ ਇਹ ਭਰ ਪਰ ਕੇ ਲੈ ਜਾਂਦੇ ਨੇ ਜਦੋਂ ਕਿ ਅਸੀਂ ਡੱਕਨੇ ਆ ਉਹ ਅੱਗੋਂ ਕਪੱਤ ਕਰਦੇ ਨੇ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਬੜੀ ਬਾਰ ਅਫਸਰਾਂ ਨੂੰ ਮਿਲੇ ਆਂ ਵੀ ਸਾਡੀ ਕੋਈ ਸੁਣਵਾਈ ਕਰੋ ਕਿਉਂਕਿ ਇਹਨਾਂ ਦਾ ਰੂਟ ਵਾ ਸਿਰਫ ਸ਼ਹਿਰ ਦੇ ਅੰਦਰ ਜਾਣਾ ਇਹ ਨਹੀਂ ਸਵਾਰੀ ਚੁੱਕ ਕੇ ਕਹਿ ਦਿੰਦੇ ਸਾਲਮ ਜਾ ਰਹੇ ਆਂ ਫਿਲਮ ਕੀ ਇਹਨਾਂ ਕੋਈ ਪ੍ਰੂਫ ਹੈ ਸਾਲਮ ਜਾਂਦਾ ਇੱਥੇ 10 ਸਵਾਰੀ ਲੱਦ ਕੇ ਜਾਂਦੇ ਜਦ ਕਿ ਉੱਥੇ 4 ਸਵਾਰੀਆਂ ਲੋਡ ਬੈਠਦੀਆਂ 10-10 ਸਵਾਰੀਆਂ ਲੱਦ ਕੇ ਜਾ ਰਹੇ ਆ ਕੋਈ ਪਲਟ ਜਾਂਦਾ ਕੋਈ ਹਾਦਸਾ ਹੋ ਜੇ ਉਹਦਾ ਜ਼ਮੇਵਾਰ ਕੌਮਣਾ ਅਸੀਂ ਟੈਕਸ ਧਾਰਨੇ ਆ ਜੀ ਹਰ ਬੱਸ ਦਾ ਟੈਕਸ ਅਨਸੋਰਸ ਬਕਾਇਦਾ ਪਾਸਿੰਗ ਤੱਕ ਨਹੀਂ ਹੁੰਦੀ ਆ ਇਸ ਤੋਂ ਇਲਾਵਾ ਜੇ ਗੱਡੀ ਰੋਡ ਚੱਲਦੀ ਆ ਆਟਿਓ ਸਾਹਿਬ ਗੱਡੀ ਬਾਉਂਡ ਕਰਦਾ ਕਿਉਂਕਿ ਕਾਗਜ ਨਹੀਂ ਹੁੰਦੇ ਸਾਡਾ ਟੈਕਸ ਨਾ ਹੋਵੇ ਇਹਨਾਂ ਵਾਲੀ ਕੋਈ ਪ੍ਰਸ਼ਾਸਨ ਨਹੀਂ ਦੇਖ ਰਿਹਾ ਜੀ ਇਹ ਕੀ ਕਾਰਵਾਈ ਕਰ ਰਹੇ ਨੇ ਅਸੀਂ ਅੱਜ ਸਾਰੀਆਂ ਕਾਰਵਾਈ ਤੱਕ ਘਰ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਪੀਨਾਂ ਦੇ ਕੋਈ ਕਾਰਵਾਈ ਕੀਤੀ ਜਾਵੇ ਜੇਕਰ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਅਸੀਂ ਚੱਕਾ ਜਾਮ ਕਰਾਂਗੇ ਹਰ ਅਪਰੋਡ ਦੇ ਉੱਤੇ ਆਪ ਆਪਣੀ ਮਿੰਨੀ ਵੱਸਾ ਬੰਦ ਕਰਕੇ ਚਾਬੀਆਂ ਆਣ ਕੇ ਇਹਨਾਂ ਨੂੰ ਫੜਾ ਜਾਗੇ ਵੀ ਰਿਕਸ਼ੇ ਵਾਲੇ ਚਾਲੂ ਕਰਕੇ ਗੱਗ ਘਲਾ ਦੋ ਅਸੀਂ ਆਪਣਾ ਟੈਕਸ ਬਚਾ ਸਕੀਏ ਕਿਉਂਕਿ ਰੂਲ ਤਾਂ ਹੋਵੇ ਜੇ ਇਹਨਾਂ ਦੇ ਨੰਬਰ ਪਲੇਟ ਹੋਏ ਕੋਈ ਨੰਬਰ ਨਹੀਂ ਇਹ ਇੱਕ ਆਮ ਰਿਕਸ਼ੇ ਦੀ ਤਰ੍ਹਾਂ ਚਾਲੂ ਕੀਤੀ ਹੈ ਵੀ ਲੋਕਲ ਸਵਾਰੀ ਨੂੰ ਕਮਾਉਣ ਵਾਸਤੇ ਅਕਸਰ ਕਾਚੀ ਦਾ ਪ੍ਰੂਫ ਹੋਵੇ ਕੋਈ ਆਰਟੀਓ ਸਾਹਿਬ ਦੇ ਅੰਦਰੋਂ ਕੋਈ ਚੈੱਕ ਕਰਕੇ ਆਇਆ ਹੋਵੇ ਤੇ ਫੇਰ ਹੀ ਜਾ ਸਕਦਾ ਨਾ ਇਹਨਾਂ ਦੇ ਕੋਈ ਨੰਬਰ ਪਲੇਟ ਹੀ ਹੈ ਨਹੀਂ ਮੰਨ ਲਓ ਕੋਈ ਕੋਈ ਹਾਸਾ ਕਰਕੇ ਕੋਈ ਚੱਲ ਜਾਂਦਾ ਕੋਈ ਪ੍ਰੂਫ ਨਹੀਂ ਹੈਗਾ ਇਹਨਾਂ ਦਾ ਜੀ ਅਸੀਂ ਇੱਕ ਵਾਸਤੇ ਦੋ ਦੋ ਤਿੰਨ ਤਿੰਨ ਜਾਨੀ ਰੱਖੇ ਹੁੰਦੇ ਕਿਉਂਕਿ ਡਰਾਈਵਰ ਕਨੈਕਟਰ ਹੈਲਪਰ ਜੇ ਬਸ ਕਢਾਉਣ ਵਾਸਤੇ ਵੀ ਅਸੀਂ 2-2 ਟਾਈਮਾਂ ਤੇ 1-1 ਬਸ ਚਲਾ ਰਹੇ ਹਾਂ ਕਈ ਵਾਰੀ 3-3 ਟਾਈਮ ਤੇ ਇੱਕ ਬਸ ਚਲਾ ਰਹੇ ਹਾਂ ਕਿਉਂਕਿ ਖਰਚਾ ਹੀ ਨਹੀਂ ਪੂਰਾ ਹੋ ਰਿਹਾ ਔਰ ਜਿਹੜਾ ਮਾਸ ਗੈਪ ਪੈਂਦਾ ਉਹਦੇ ਵਿੱਚ ਇਹ ਰਿਕਸ਼ੇ ਵਾਲੇ ਭਰ ਕੇ ਲੈ ਜਾਂਦੇ ਆ ਅਸੀਂ ਫਿਰ ਖਾਲੀ ਦੇ ਖਾਲੀ ਜੇਕਰ ਡਰਾਈਵਰ ਕਨਾਈਟਰ ਇਹਨਾਂ ਨੂੰ ਡੱਕਦੇ ਆ ਇਹ ਗੱਡੀ ਇਕੱਠ ਕਰਕੇ ਮੁੰਡਿਆਂ ਦਾ ਤੇ ਲੜਨ ਵਾਸਤੇ ਬਸ ਡਾਕ ਕੇ ਪੈ ਜਾਂਦੇ ਆ ਜਦੋਂ ਕਿ ਅਸੀਂ ਇਹਦੀ ਕੰਪਲੇਂਟਾਂ ਵੀ ਸ਼ਿਟੀ ਥਾਣੇ ਲਿਖਾਈਆਂ ਹੋਈਆਂ ਨੇ ਜਦੋਂ ਕਿ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਸਕੀ ਜੀ ਪਰ ਅਸੀਂ ਇਹ ਨਹੀਂ ਕਹਦੇ ਕਿ ਕਿਸੇ ਦਾ ਵੀ ਕੋਈ ਬਿਜ਼ਨਸਵਾਹ ਜਾਂ ਕੋਈ ਰੋਜ਼ਗਾਰ ਆ ਖੋਇਆ ਜਾਵੇ ਕਿਉਂਕਿ ਰੋਜ਼ਗ ਅਸੀਂ ਹਾਂ ਇਹ ਜੂੜ ਕਵਾਂਗੇ ਕਿ ਜਿਹੜੇ ਰੋਜ਼ਗਾਰ ਦਿੱਤਾ ਵਾ ਉਹਨੂੰ ਸ਼ਹਿਰ ਦੇ ਅੰਦਰ ਤਲਾ ਜਾਵੇ ਇਹ ਨਹੀਂ ਕਿ ਸਾਡੇ ਪੇਟ ਤੇ ਲੱਕ ਮਾਰੀ ਜਾਵੇ ਇਸ ਕਰਕੇ ਅਸੀਂ ਇਹਦੀ ਬਲਕਾਪ ਕਰਾਂਗੇ ਜੀ ਬੜੀ ਵਾਰੀ ਰੌਲਾ ਪਿਆ ਅਫਸਰਾਂ ਦੇ ਪੇਸ਼ ਹੋਏ ਇਹ ਮੇਲੀ ਭੂਤਣਾ ਚੱਲਣ ਦੇ ਨੇ ਸਭ ਕੋ ਜੀ ਇਹ ਆਮ ਲੋਕਾਂ ਦੇ ਰੱਖਿਆ ਨਹੀਂ ਗਰੀਬ ਲੋਕ ਦਾ ਰੱਖਿਆ ਕਿਸ ਦਾ ਨਹੀਂ ਇਹ ਜਿਹੜੇ ਨੇ ਇਹ ਦਸੇ ਇਹ ਸਾਰੇ ਪੌਂਚ ਵਾਲੇ ਲੋਕਾਂ ਦੇ ਨੇ ਇੱਥੇ 50-50 ਦਾ ਰੌਲਾ ਹੈਗਾ ਇਹਦੇ ਪੰਜਾਂ-ਪੰਜਾਂ ਦੀ ਗੱਲ ਕਰਨ ਇਹਨਾਂ ਮੁਲਾਮਾ ਪੈਦੇ ਨੇ ਇੱਥੇ 50-50 ਦਾ ਰੌਲਾ ਹੈਗਾ ਇੱਕ ਬੰਦੇ ਦਾ ਇਹੀ ਤੇ ਗੱਲ ਦਾ ਜਵਾਬ ਲੈਣ ਆਏ ਆਂ ਜੀ ਅੱਜ ਕਿ ਜੇ ਸਾਡੀ ਕੋਈ ਨਹੀਂ ਸੁਣਵਾਈ ਹੋਣੀ ਤੇ ਫਿਰ ਅਸੀਂ ਇੱਥੇ ਦਰਿਹੰਡਾ ਕੇ ਬਹਿ ਜਾਂਦੇ ਆਂ ਸਾਰਾ ਪਰਵਾਹ ਲਿਆ ਕੇ ਜੀ ਬੱਚਿਆਂ ਸਮੇਤ ਆ ਜੰਨੇ ਆਂ ਅਸੀਂ ਤਾਂ ਬੱਚਿਆਂ ਦੀ ਪੜ੍ਹਾਈ ਕਰਨ ਤੋਂ ਵੀ ਅਥਰ ਹੋ ਗਈ ਆਂ ਐਨੀ ਸਾਡੇ ਵਾਸਤੇ ਪਰੇਸ਼ਾਨੀ ਪੈ ਗਈ ਐ ਤਨਖਾਹਾਂ ਨਹੀਂ ਦੇ ਸਕਦੇ ਆਪਣੇ ਬੱਚਿਆਂ ਦੀ ਬੱਚਿਆਂ ਦੀ ਫੀਸ ਨਹੀਂ ਦੇ ਸਕਦੇ ਤੇ ਆਪਾਂ ਕਿੱਧਰ ਜਾਈਏ ਇਦਾਂ ਤੇ ਫਿਰ ਕੋਈ ਵੀ ਸ਼ਾਹੂਕਰ ਬੰਦਾ ਕੋਈ ਵੀ ਪ੍ਰਸ਼ਾਸਕ ਬੰਦਾ ਆਪਣੇ ਪੰਜ-ਪੰਜ ਦਸ-ਦਸ ਰਖਸ਼ੇ ਪਾ ਕੇ ਕਹਿੰਦਾ ਕਿ ਚੱਲ ਜੇ ਤੇ ਵਰਤਾ ਕੇ ਚੱਲ ਜੇ ਆਪਾਂ ਕੇਰੀਆਂ ਤੱਕ ਚੱਲੇ ਹਲਥਾਂ ਚੱਲ ਜੇ ਸਹੀ ਕਰਦਾ ਇਹ ਨਹੀਂ